ਇਹ ਚੀਜ਼ਾਂ ਵੀ ਨਹੀਂ ਰੁਕਦੀਆਂ ਜਿਹੜੀਆਂ ਵਿਦੇਸ਼ਾਂ ਤੋਂ WhatsApp ਕਾਲਸ ਆਉਂਦੀਆਂ ਨੇ, ਡਰਾਉਣ ਵਾਲੀਆਂ ਕਾਲਸ ਕਹੀਏ ਇਹਨਾਂ ਨੂੰ ਤੇ ਭਾਵੇਂ ਧਮਕੀਆਂ ਵਾਲੀਆਂ ਕਾਲਸ ਕਹੀਏ।
ਹੂੰ
ਵਿਧਾਇਕ ਸਾਹਿਬ ਰਮਨ ਅਰੋੜਾ ਜੀ ਨੂੰ ਕਹਿੰਦੇ ਵੀ 5 ਕਰੋੜ ਉਹਨਾਂ ਤੋਂ ਮੰਗ ਲਏ, ਉਹਨਾਂ ਨੂੰ ਕਰ ਲਈ WhatsApp ਕਾਲ, ਉਹਨਾਂ ਨੇ ਹੁਣ ਸ਼ਿਕਾਇਤ ਦਿੱਤੀ ਹੈ।
ਹੂੰ ਅਸੀਂ ਅੱਗੇ ਗੱਲ ਕਰਦੇ ਸੀ, ਕੋਈ ਗੱਲ ਚੱਲੀ ਸਲਮਾਨ ਖਾਨ ਦੀ। ਮੈਂ ਕਿਹਾ ਯਾਰ ਸਲਮਾਨ ਖਾਨ ਹੁਣ ਕਿਉਂਕਿ ਉਹਦਾ ਬੁਢਾਪਾ ਝਲਕਦਾ ਹੈ, ਸੁਨੀਲ ਸ਼ੈਟੀ ਤੇ ਬੁਢਾਪਾ ਨਹੀਂ ਝਲਕਦਾ।
ਹੂੰ ਜੀ।
ਗੱਲ ਫਿਟਨੈਸ ਤੋਂ ਚੱਲੀ ਸੀ। ਸੁਨੀਲ ਸ਼ੈਟੀ ਵਾਲ ਚਿੱਟੇ ਬੁਢਾਪਾ ਨਹੀਂ ਹੁੰਦਾ।
ਹੂੰ ਬਿਲਕੁਲ।
ਇਹਦੇ ਤੇ ਮੈਂ ਪਿੱਛੇ ਜਿਹੇ ਇੱਕ ਵੀਡੀਓ ਬਣਾਈ ਸੀਗੀ ਕਿ ਇਹ ਤੇ ਇੱਕ ਕੁਦਰਤੀ ਵਰਤਾਰਾ ਹੈ, ਠੀਕ ਹੈ ਨਾ ਜੀ। ਕਾਲੇ ਵਾਲ ਇਹ ਤੋਂ ਚਿੱਟੇ ਹੋਣਾ ਕੁਦਰਤੀ ਸਾਈਕਲ ਹੈ।
ਜੀ।
ਫਿਟਨੈਸ ਦਾ ਇਹਦੇ ਨਾਲ ਕੋਈ ਤਾਲੁਕਾਤ ਨਹੀਂ ਹੁੰਦਾ। ਅੱਜ ਕੱਲ੍ਹ ਤੇ ਤੁਹਾਨੂੰ 15 ਸਾਲ ਦੀ ਉਮਰ 'ਚ ਬੱਚੇ ਅਨਫਿਟ ਮਿਲਣਗੇ ਤੇ 60 ਸਾਲ ਦਾ ਸੁਨੀਲ ਸ਼ੈਟੀ ਤੁਹਾਨੂੰ ਫਿੱਟ ਮਿਲੇਗਾ ਨਾ।
ਹੂੰ ਹੂੰ ਬਿਲਕੁਲ। ਜੀ।
ਤਾਂ ਉੱਥੇ ਅਸੀਂ ਜਦੋਂ ਕੰਪੈਰੀਜ਼ਨ ਕਰ ਰਹੇ ਸੀਗੇ ਤਾਂ ਮੈਂ ਉੱਥੇ ਕਿਹਾ ਵੀ ਸਲਮਾਨ ਖਾਨ ਦੀ ਫਿਟਨੈਸ ਪੂਰੇ ਦੇਸ਼ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਆਈਕੋਨਿਕ ਸੀ।
ਹੂੰ ਜੀ ਜੀ।
ਸਮਝਦੇ ਹੋ ਨਾ ਤੁਸੀਂ? ਜਦੋਂ ਪਿਆਰ ਕੀਆ ਤੋ ਡਰਨਾ ਕਿਆ ਜਾਂ ਕੁਝ ਐਸੀਆਂ ਫਿਲਮਾਂ ਆਈਆਂ ਸਨ, ਜਦੋਂ ਉਸਨੇ ਸ਼ਰਟ ਉਤਾਰੀ, ਜੁੜਵਾਂ ਵਗੈਰਾ ਸ਼ਾਇਦ ਇਸ ਤਰ੍ਹਾਂ ਦੀਆਂ ਸੀਗੀਆਂ ਫਿਲਮਾਂ ਜਾਂ ਕੁਝ ਹੋਰ ਫਿਲਮਾਂ ਆਈਆਂ ਇਸ ਤਰ੍ਹਾਂ ਸਲਮਾਨ ਖਾਨ ਦੀਆਂ ਉਸ ਦੌਰ ਦੇ ਵਿੱਚ, ਤੇ ਉਹ ਜਿਹੜਾ ਸ਼ਰਟ ਉਤਾਰ ਕੇ ਉਹ ਡਾਂਸ ਕਰਦਾ ਸੀਗਾ, ਉਹਨੇ ਮਤਲਬ ਕਿ ਉਸ ਤਰ੍ਹਾਂ ਦੇ ਨੌਜਵਾਨ ਜਿਹੜੇ ਸੀਗੇ ਉਸ ਵੇਲੇ ਦੇ, ਇਨਕਲੂਡ ਮੀ, ਵੀ ਉਹ ਜਿਹੜੇ ਢਿੱਡ ਤੇ ਵੱਟ ਵੁੱਟ ਜੇ ਪੈਂਦੇ ਸੀ, ਸਾਨੂੰ ਬੜਾ ਤੜਫਾਇਆ ਕਿ ਯਾਰ ਆਏ ਕਾਸ਼ ਕਿਤੇ ਇਦਾਂ ਦੀ ਬਾਡੀ ਬਣ ਜਾਵੇ।
ਬਿਲਕੁਲ। ਹੂੰ ਅਟਰੈਕਟ ਕਰਦੀਆਂ ਸੀ ਚੀਜ਼ਾਂ। ਜੀ।
ਤੇ ਬਾਕੀ ਜੌਨ ਸੀਨਾ ਨੇ ਕਸਰ ਕੱਢੀ ਜਦੋਂ ਉਹ ਆਇਆ।
ਹੂੰ
ਜੌਨ ਸੀਨਾ ਨੂੰ ਵੇਖ ਕੇ ਵੀ ਲੋਕ ਆਂਡੇ ਬਈ ਆਂਡੇ ਖਾ ਖਾ ਕੇ ਪਤਾ ਨਹੀਂ ਕਿੰਨਿਆਂ ਕਿੰਨੇ ਗਰਮੀ ਪਵਾ ਲਈ ਵੀ ਜੌਨ ਸੀਨਾ ਬਣਨਾ ਹੈ ਨਾ।
ਬਹੁਤ ਬਹੁਤ ਜ਼ਿਆਦਾ। ਜੀ।
ਸੋ ਹੁੰਦੇ ਆ ਨਾ ਕੁਝ ਇਸ ਤਰ੍ਹਾਂ ਦੇ ਹੁੰਦੇ ਨੇ।
ਹੂੰ
ਤਾਂ ਗੱਲ ਇਹ ਆ ਕਿ ਸਲਮਾਨ ਖਾਨ ਦਾ ਹੁਣ ਬੁਢਾਪਾ ਝਲਕਣ ਲੱਗਾ। ਤੇ ਮੈਂ ਫਿਰ ਕਿਹਾ ਆਪਦੇ ਭਰਾ ਨੂੰ, ਮੈਂ ਕਿਹਾ ਗੱਲ ਸੁਣ, ਪਤਾ ਕੀ ਹੁੰਦਾ ਕਿ ਜਿਹੜਾ ਡਰ ਆ 86,400 ਸਕਿੰਟ ਦੇ ਵਿੱਚ ਤੁਹਾਨੂੰ 60,000 ਸਕਿੰਟ ਜਿਹੜਾ 24 ਘੰਟਿਆਂ ਚੋਂ ਡਰ ਹੀ ਲੱਗੀ ਜਾਣਾ, ਤੇ ਸਿਹਤ ਕੀ ਕਰੇਗੀ?
ਹੂੰ ਹੂੰ ਜੀ।
ਤੇ ਸੁਨੀਲ ਸ਼ੈਟੀ ਜਿਹੜਾ ਉਹ ਬੰਦਾ ਅੰਨਾ ਜਿਹੜਾ ਉਹ ਬਹੁਤ ਮਸਤ ਆਦਮੀ ਆ, ਧੀ ਵਿਆਹ ਲਈ ਆ, ਕਾਰੋਬਾਰ ਉਹਦੇ ਸੈੱਟ ਆ, ਉਹ ਇੱਕੋ ਗੱਲ ਬੜਾ ਇਮਾਨਦਾਰ ਆਦਮੀ ਹੈ।
ਜੀ। ਹੂੰ
ਮੈਨੂੰ ਬਹੁਤ ਪਸੰਦ ਆ, ਬੜੀਆਂ ਫਿਲਮਾਂ ਅਸੀਂ ਦੇਖੀਆਂ ਉਹਦੀਆਂ ਨਾ।
ਹੂੰ
ਉਹ ਕਹਿੰਦਾ ਯਾਰ ਨਾ ਤਾਂ ਮੈਨੂੰ ਹਿੰਦੀ ਬੋਲਣੀ ਆਉਂਦੀ ਸੀ, ਨਾ ਮੇਰਾ ਇੱਥੇ ਕੋਈ ਗੋਡ ਫਾਦਰ, ਠੀਕ ਆ, ਸਾਰਾ ਕੁਝ ਮੇਰੇ ਖਿਲਾਫ ਸੀ, ਇੱਕ ਮੇਰੇ ਕੋਲ ਇਕੱਲਾ ਸਰੀਰ ਸੀ, ਮੈਂ ਸਾਊਥ ਚੋਂ ਆਇਆ ਤੇ ਮੈਨੂੰ ਇੰਨਾ ਕੁਝ ਮਿਲਿਆ, ਸਰੀਰ ਤੋਂ ਹੀ ਮਿਲਿਆ।
ਹੂੰ ਜੀ।
ਤਾਂ ਸਰੀਰ ਨੂੰ ਬਈ ਫਿਰ ਸਾਂਭਣਾ ਜ਼ਰੂਰੀ ਆ।
ਬਿਲਕੁਲ।
ਕਿੱਡੀ ਵੱਡੀ ਗੱਲ ਹੈ ਯਾਰ, ਕਿੱਡੀ ਵੱਡੀ ਗੱਲ ਹੈ।
ਹੂੰ
ਪਰ ਡਰ ਇਹੋ ਜਿਹੀ ਚੀਜ਼ ਆ ਕਿ ਫਿਰ ਉਹ ਤੁਹਾਡੇ ਕਹਿ ਲਓ ਕਿਤੇ ਨਾ ਕਿਤੇ ਮਨ ਮਸਤਕ ਤੋਂ ਝਲਕਦੀ ਆ ਚੀਜ਼, ਹੈ ਨਾ। ਤੋ ਉਹ ਚੀਜ਼ ਹੁੰਦੀ ਹੈ ਕਿ ਡਰ ਬਹੁਤ ਭੈੜੀ ਸ਼ੈ ਆ।
ਹੂੰ
ਹੁਣ ਜੇ ਤੁਸੀਂ ਵੇਖੋਗੇ ਤਾਂ ਜਦੋਂ ਕਾਲ ਆਉਂਦੀ ਹੈ, ਸਭ ਤੋਂ ਵੱਡਾ ਨਾਲ ਜਿਹੜਾ ਫਿਕਰ ਲੈ ਕੇ ਆਉਂਦੀ ਹੈ ਵੀ ਬੰਦੇ ਨੂੰ ਆਪਦਾ ਘੱਟ ਹੁੰਦਾ, ਬੱਚਿਆਂ ਦਾ ਜ਼ਿਆਦਾ ਹੁੰਦਾ ਹੈ, ਠੀਕ ਹੈ ਨਾ ਜੀ, ਜਾਂ ਫੈਮਿਲੀ ਦਾ ਜ਼ਿਆਦਾ ਹੁੰਦਾ ਹੈ।
ਹੂੰ ਬਿਲਕੁਲ। ਜੀ।
ਹੁਣ ਰਮਨ ਅਰੋੜਾ ਦਾ ਮਾਮਲਾ ਹੈ, ਰਮਨ ਅਰੋੜਾ ਦੀ ਸਿਕਿਉਰਿਟੀ ਵਗੈਰਾ ਵਾਪਸ ਹੈ, ਹੈ ਤੇ ਸੌਫਟ ਟਾਰਗੇਟ ਆ।
ਹੂੰ
ਤੇ ਉਹ ਕਹਿੰਦੇ ਆ ਕਿ ਕਾਲ ਆ ਰਹੀ ਆ, 5 ਕਰੋੜ ਦੀ ਡਿਮਾਂਡ ਕੀਤੀ ਜਾ ਰਹੀ ਆ ਰਮਨ ਅਰੋੜਾ ਦੇ ਕੋਲੋਂ।
ਹੂੰ।
ਵੀ ਹੁਣ ਇਹ ਤੇ ਹਿਸਾਬ ਕਿਤਾਬ ਬੜਾ ਔਖਾ ਹੈ ਕਿ Raman Arora ਤੇ ਕਰੋੜਾਂ ਵਾਲਾ ਕੰਮ ਜਿਹੜਾ ਹੈ ਉਹ ਚੱਲਿਆ ਵਿਜੀਲੈਂਸ ਦੀ ਇਹਨਾਂ ਨੇ ਕੀਤਾ।
ਜੀ। ਹੂੰ। ਹੂੰ।
ਉਧਰੋਂ ਜ਼ਮਾਨਤ ਹੋਈ, ਸਿਕਿਉਰਿਟੀ ਵਾਪਸ ਹੈ, ਉਹ ਕਿਸੇ ਨੇ ਕਾਲ ਲਾ ਲਈ ਕਿ ਹਾਂ ਭਾਈ ਅਰੋੜਾ ਸਾਹਿਬ ਤੁਹਾਡੇ ਕੋਲ ਤਾਂ ਮਾਲ ਬਹੁਤ ਹੈ, ਮਾਲ ਬਹੁਤ ਵਾ, ਦੇ ਦੇ 5 ਪੇਟੀ।
ਜੀ। ਹੂੰ।
ਹੁਣ ਅਰੋੜਾ ਸਾਹਿਬ ਦਾ ਭਾਈ ਇਹ ਮਾਮਲਾ ਕਿ ਸਿਕਿਉਰਿਟੀ ਹੈ ਨਹੀਂ ਗੀ, ਚਲੋ ਇਹਦੇ ਨਾਲ ਸਿਕਿਉਰਿਟੀ ਤੇ ਘੱਟੋ ਘੱਟ ਮਿਲੇਗੀ ਨਾ ਹੁਣ।
ਜੀ। ਹੂੰ।
ਪਰ ਇਹ ਬਹੁਤ ਵੱਡੀ ਗੱਲ ਹੈ ਕਿ ਅੱਜ ਕੱਲ੍ਹ ਜਿਹੜੇ VIP ਲੋਕ ਨੇ ਜਾਂ ਇਸ ਤਰ੍ਹਾਂ ਦੇ ਵੱਡੇ ਨਾਮੀ ਲੋਕ ਨੇ, ਉਹਨਾਂ ਨੂੰ ਆ ਰਹੀ ਹੈ ਬਈ ਧਮਕੀ, ਸਿੱਧੀ ਗੱਲ ਹੈ, ਇਹਦੇ 'ਚ ਕੀ ਸ਼ੱਕ ਹੈ।
ਬਿਲਕੁਲ। ਹੂੰ। ਉਹ ਇਹ ਕਿਹੜਾ ਕੋਈ ਨਵੀਂ ਗੱਲ ਮੈਨੂੰ ਲੱਗਦਾ ਹੈ, ਤੇ ਅਕਸਰ ਹੀ ਆਪਾਂ ਗੱਲ ਕਰਦੇ ਹਾਂ।
ਨਵੀਂ ਗੱਲ ਕਰਨ ਨੂੰ, ਨਵੀਂ ਗੱਲ ਤੇ ਹੋਰ ਵੇਖਣ ਵਾਲੀ ਆ।
ਹਾਂ।
ਤੁਸੀਂ ਦੇਖੋ ਨਾ, ਨਵੀਆਂ ਗੱਲਾਂ ਵੀ ਆਉਂਦੀਆਂ ਨੇ ਇਹਦੇ ਵਿੱਚ।
ਹੂੰ। ਜੀ।
ਨਵੀਂ ਗੱਲ ਜਿਹੜਾ ਮੁਹਾਲੀ ਹੋਇਆ ਨਵੀਂ ਗੱਲ ਹੀ ਸੀ।
ਹੂੰ।
ਉਹ ਇੱਕ ਪ੍ਰਸਿੱਧ ਜਿਊਲਰ ਸੀਗਾ, ਉਹਨੂੰ ਫੋਨ ਲਾ ਕੇ ਇੱਕ ਬੰਦਾ ਕਹਿੰਦਾ ਹਾਂ ਬਈ ਇੱਕ ਕੰਮ ਕਰ, ਉਹ ਕਹਿੰਦਾ ਦੱਸੋ ਜੀ ਮਹਾਰਾਜ, 2 ਲੱਖ ਰੁਪਏ ਦਾ ਇੰਤਜ਼ਾਮ ਕਰ ਦੇ।
ਹੂੰ।
ਹੈਂ, 2 ਲੱਖ ਰੁਪਈਆ? ਹਾਂ, ਨਹੀਂ ਤਾਂ ਚੱਕ ਦਿਆਂਗੇ ਟਾਈਮ ਤੇਰਾ।
ਜੀ।
ਬੰਦੇ ਨੇ ਫੋਨ ਕੱਟਿਆ 2 ਮਿੰਟ ਤੇ ਆਪਦੇ ਆਪ ਤੇ ਹੱਸਿਆ, ਯਾਰ ਜਿਹੜੇ ਬੰਦੇ ਦੇ ਮਤਲਬ ਕਿ ਸਿਕਿਉਰਿਟੀ ਗਾਰਡਾਂ ਦੇ ਸ਼ਾਇਦ ਖਰਚੇ ਹੀ 10 ਦਿਨਾਂ ਦੇ ਇੰਨੇ ਹੋਣੇ ਆ, ਉਹਦੇ 2 ਲੱਖ ਰੁਪਈਆ ਮੰਗ ਰਿਹਾ
<laughs> ਮੇਰੀ ਕੀਮਤ ਇੰਨੀ ਸਸਤੀ ਹੋ ਗਈ ਹੈ।
ਹੈਂ। ਆਪਦੇ ਆਪ ਤੇ ਵੀ ਹੱਸਿਆ। ਫਿਰ ਉਹਨੇ ਪੁਲਿਸ ਨੂੰ ਦੱਸਿਆ ਕਿ ਯਾਰ ਬਈ ਵਾਕਿਆ ਮੈਂ ਵੀਰੇ ਇਸ ਕਾਬਲ ਹੀ ਰਹਿ ਗਿਆ।
ਜੀ। ਹੂੰ। ਹੂੰ।
ਪੁਲਿਸ ਨੇ ਵੀ ਆਖਿਆ, ਮੁਹਾਲੀ ਦੀ ਪੁਲਿਸ ਵੀ ਬੜੀ, ਤੁਹਾਨੂੰ ਪਤਾ ਬੜੀ ਤੇਜ਼ ਤਰਾਰ ਪੁਲਿਸ ਆ, ਵਾਹ ਪੈਂਦਾ। ਉਹਨਾਂ ਵੀ 2 ਮਿੰਟ ਸੋਚਿਆ, ਯਾਰ ਇਹਨਾਂ ਗੈਂਗਸਟਰਾਂ ਦਾ ਵੀ ਇੰਨਾ ਮੰਦਾ ਚੱਲ ਪਿਆ, ਅੱਜ ਜਿਵੇਂ ਪ੍ਰਾਈਵੇਟ ਟਰਾਂਸਪੋਰਟਰ ਨੇ ਵੀ ਇਹਨਾਂ ਦਾ ਵੀ ਮੰਦਾ, ਵੀ 2 ਲੱਖ ਰੁਪਈਆ ਐਡੇ ਤਕੜੇ ਬੰਦੇ ਤੋਂ ਮੰਗ ਰਿਹਾ, ਕੋਈ ਗੱਲ ਤਾਂ ਹੋਏਗੀ।
ਹੂੰ। ਜੀ।
ਤੇ ਉਹਨਾਂ ਨੇ ਚਲੋ ਟ੍ਰੇਸਿੰਗ ਤੇ ਲਾਇਆ ਸਾਰਾ ਕੁਛ, ਇੱਦਾਂ ਉੱਦਾਂ ਕੀਤਾ ਜੀ।
ਹੂੰ।
ਤੇ ਉਹ ਤੋਂ ਬਾਅਦ ਬੰਦਾ ਫੜਿਆ, ਉਹ ਜਾ ਕੇ ਬੰਦਾ ਫੜਿਆ, ਬੰਦਾ ਅੰਮ੍ਰਿਤਸਰ ਤੋਂ।
ਹੂੰ।
ਉਹ ਕਹਿੰਦੇ ਹਾਂ ਤੇਰਾ ਨਾਂ ਕੀ? ਕਹਿੰਦਾ ਜੀ ਮੇਰਾ ਨਾਮ ਅਜੂਬਾ ਹੈ, ਦਾਸ ਨੂੰ ਅਜੂਬਾ ਕਹਿੰਦੇ।
ਜੀ।
7 ਦਿਨਾਂ ਬਾਅਦ ਫੜਿਆ, 8ਵਾਂ ਅਜੂਬਾ ਫੜ ਲਿਆ ਉਹਨਾਂ ਨੇ।
ਕਮਾਲ ਹੈ।
ਉਹ ਕਹਿੰਦੇ ਵੀ ਤੂੰ ਕਿਹੜੀ ਗੈਂਗ ਚਲਾਉਣਾ, ਕਿਹੜਾ ਗੈਂਗ ਲੀਡਰ ਹੈ?
ਹੂੰ।
ਕਿਹੜਾ ਗੈਂਗ ਲੀਡਰ, ਮਜ਼ਦੂਰ ਆਦਮੀ ਹੈ ਜੀ, ਐਵੇਂ ਬਸ
ਹੂੰ। ਕਰਕੇ ਵੇਖਿਆ ਸੀ ਵੀ ਚੱਲ ਗਿਆ ਤਾਂ ਠੀਕ ਹੈ।
ਹਾਂ ਬਣੀ ਤਾਂ ਬਣੀ, ਨਹੀਂ ਤਾਂ ਅਬਦੁਲ ਗਨੀ। ਤਾਂ ਗੱਲ ਇਹ ਆ ਕਿ ਬਈ ਅੱਜ ਕੱਲ੍ਹ ਇਹੋ ਜਿਹਾ ਕੰਮ ਬੜਾ ਚੱਲਦਾ।
ਜੀ।
ਖੁਦ DGP ਕਹਿ ਚੁੱਕਿਆ ਕਿ 80% ਥ੍ਰੈਟ ਕਾਲਾਂ ਦੇ ਵਿੱਚੋਂ ਫੇਕ ਕਾਲਾਂ ਆਉਂਦੀਆਂ ਨੇ।
ਹੂੰ। ਹੂੰ। ਜੀ ਜੀ, ਬਿਲਕੁਲ ਬਿਲਕੁਲ ਜੀ। ਲੋ ਖੈਰ, ਕਾਫੀ ਦੋਸਤ ਹੁਣ ਕਾਫੀ ਸਾਰੇ ਜਿਹੜੇ ਐਕਟਰਸ ਨੂੰ ਯਾਦ ਕਰ ਰਹੇ ਨੇ। ਦਲਜੀਤ ਜੀ ਕਹਿੰਦੇ ਕਿ ਜੌਨ ਇਬਰਾਹਿਮ ਬੜਾ ਫਿੱਟ ਹੈ, ਤੇ ਇੱਕ ਮਿੱਤਰ ਜੱਟ ਨੂੰ ਫਾਇਜ਼ ਜੀ ਕਹਿੰਦੇ ਕਿ ਅਨਿਲ ਕਪੂਰ ਜੀ ਬਹੁਤ ਫਿੱਟ ਨੇ।
ਹਾਂ ਬਹੁਤ ਬਹੁਤ ਬਾਈ, ਮੈਂ ਛੋਟਾ ਜਿਹਾ ਸਾਂ, ਲਓ ਗੱਲਾਂ ਯਾਦ ਆ ਜਾਂਦੀਆਂ ਨੇ।
ਉਹ ਵੀ ਕਮਾਲ ਹੀ ਆ।
ਦੂਰਦਰਸ਼ਨ ਉਦੋਂ ਕਾਲੇ ਚਿੱਟੇ ਟੈਲੀਵਿਜ਼ਨ ਤੇ ਦੇਖਦੇ ਹੁੰਦੇ ਸਾਂ, ਕਾਲਾ ਚਿੱਟਾ ਟੈਲੀਵਿਜ਼ਨ, ਉਹਦਾ ਕੰਪਨੀ ਵੀ ਮੈਨੂੰ ਯਾਦ ਹੈ। ਪਹਿਲਾਂ ਸਾਡੇ ਕੋਲ ਹੁੰਦਾ ਸੀ ਟੈਕਸਲਾ, ਫਿਰ ਬੈਲਟੈਕ ਹੁੰਦਾ ਸੀ। ਸਟੈਪਲਾਈਜ਼ਰ ਉਹਦੇ ਉੱਤੇ ਲੱਗਾ ਹੁੰਦਾ ਸੀ, ਇਹ ਸ਼ਟਰ ਜਿਹਾ ਲੱਕੜ ਦਾ ਲੱਗਾ ਹੁੰਦਾ ਸੀ, ਉੱਤੇ ਅਸੀਂ ਚੱਕਾ ਲਾਇਆ ਸੀਗਾ, ਐਡੀ ਮੋਟੀ ਐ ਤਾਰ ਜੀ ਆਉਂਦੀ ਹੁੰਦੀ ਸੀ, ਵਿੱਚ ਨਾਲ ਬੂਸਟਰ ਲਾਇਆ ਹੁੰਦਾ ਸੀ।
ਹੂੰ ਹੂੰ ਜੀ। ਹੂੰ।
ਬੜੇ ਡੰਗੇ ਹੁੰਦੇ ਸੀਗੇ। ਹੁਣ ਤੁਹਾਡੇ ਕੋਲ ਤੇ ਚੈਨਲਾਂ ਦੀ ਭਰਮਾਰ ਆ ਸਾਹਿਬ, ਪਤਾ ਨਹੀਂ ਕਿਹੜਾ ਕਿਹੜਾ ਹੈ ਨਾ, ਬਹੁਤ ਕੁਛ ਹੈ ਤੁਹਾਡੇ ਕੋਲ।
ਹੁਣ ਤੇ ਬੜਾ ਕੁਛ।
ਸਾਡੇ ਕੋਲ ਤੇ ਇੱਕ ਦੂਰਦਰਸ਼ਨ ਸੀ ਲੈ ਦੇ ਕੇ।
ਜੀ।
ਤੇ ਗੱਲ ਇਹ ਆ ਕਿ ਉਦੋਂ ਨਾ ਇੱਕ ਫਿਲਮ ਆਈ, ਸ਼ਾਮੀ ਜੇ ਚੱਲਦੀ ਹੁੰਦੀ ਸੀ ਫਿਲਮ 5 ਕੁ ਵਜੇ ਜਾਂ, ਫਿਲਮ ਦਾ ਨਾਂ ਸੀ ਵੋ ਸਾਤ ਦਿਨ। ਉਹਦੇ ਵਿੱਚ ਇਹਦਾ ਨਾਂ ਸੀ ਪ੍ਰੇਮ ਕੁਛ ਕਰਕੇ ਪਟਿਆਲਵੀ, ਕੁਛ ਇਸ ਕਰਕੇ।
ਹੂੰ।
ਉਹਦੇ ਵਿੱਚ ਗਾਣਾ ਸੀ ਇੱਕ ਬਹੁਤ ਤਗੜਾ, ਮੈਂ ਭੁੱਲ ਗਿਆ ਹੁਣ, ਪਿਆਰ ਕੀਆ ਨਹੀਂ ਜਾਤਾ ਹੋ ਜਾਤਾ ਹੈ, ਕੁਛ ਇਸ ਤਰ੍ਹਾਂ ਕਰਕੇ ਸੀ। ਲਓ ਮੈਨੂੰ ਯਾਦ ਆਇਆ।
ਜੀ।
ਮੈਂ ਜਦੋਂ ਦੇਖਿਆ, ਮੈਨੂੰ ਪਹਿਲਾਂ ਤਾਂ ਕਿਉਂਕਿ ਅਸੀਂ ਲੜਾਈ ਵਾਲੀਆਂ ਫਿਲਮਾਂ ਦੇਖਦੇ ਹੁੰਦੇ ਸੀ, ਅਮਜਦ ਖਾਨ ਆ ਗਿਆ, ਧਰਮਿੰਦਰ ਆ ਗਿਆ, ਯਾਰ ਮੁੱਛਾਂ ਹੀ ਵਾਲੇ ਜਿਹੜੇ ਹੁੰਦੇ ਨੇ ਘੱਟ ਲੜਦੇ ਆ, ਅਨਿਲ ਕਪੂਰ ਦੇ ਮੁੱਛਾਂ ਹੁੰਦੀਆਂ ਸੀ।
ਹੂੰ।
ਮੈਂ ਯਾਰ ਮੁੱਛਾਂ ਹੀ ਵਾਲੇ ਤਾਂ ਬੰਦਾ ਕੀ ਫਿਲਮ ਦੇਖਣੀ ਆ।
ਹਾਂ।
ਪਰ ਜਿਵੇਂ ਜਿਵੇਂ ਮੈਂ ਫਿਲਮ ਦੇਖੀ, ਸ਼ਾਇਦ ਉਹਦੇ ਚ ਪਦਮਨੀ ਕੋਲਾਪੁਰੀ ਸੀ, ਉਹ ਜਿਵੇਂ ਜਿਵੇਂ ਮੈਂ, ਇਹ ਕਿਰਾਏਦਾਰ ਹੁੰਦਾ ਹੈ, ਮਿਊਜ਼ਿਕ ਨਾਲ ਜੁੜਿਆ, ਮੈਂ ਜਿਵੇਂ ਜਿਵੇਂ ਕਹਾਣੀ ਨਾਲ ਜੁੜਿਆ, ਜਿਵੇਂ ਜਿਵੇਂ ਬੰਦੇ ਦੇ ਐਕਟ ਦੇਖੇ, ਤਾਂ ਮੈਨੂੰ ਇੰਨਾ ਪਿਆਰਾ ਇਨਸਾਨ ਲੱਗਿਆ ਨਾ, ਗੱਲ ਹੀ ਛੱਡ ਦਿਓ।
ਹੂੰ।
ਮੈਂ ਛੋਟਾ ਜਿਹਾ ਲਾ ਲਓ ਵੀ ਉਦੋਂ ਜਦੋਂ ਫਿਲਮ ਆਈ, ਵੋ ਸਾਤ ਦਿਨ ਸ਼ਾਇਦ ਨਾਮ ਸੀ ਫਿਲਮ ਦਾ।
ਹੂੰ। ਜੀ।
ਤਾਂ ਗੱਲ ਇਹ ਆ ਕਿ ਬਾਈ ਉਹ ਤੋਂ ਬਾਅਦ ਅੱਜ ਤੱਕ ਤੁਸੀਂ ਦੇਖ ਲਓ, ਮੈਂ ਇਸ ਬੰਦੇ ਨੂੰ ਮਿਸਟਰ ਇੰਡੀਆ 'ਚ ਦੇਖਿਆ, ਇਸ ਬੰਦੇ ਨੂੰ ਸਲਮ ਡੌਗ ਮਿਲੇਨੀਅਰ 'ਚ ਦੇਖਿਆ, ਲਾਡਲਾ 'ਚ ਦੇਖਿਆ, ਬੇਟਾ 'ਚ ਦੇਖਿਆ, ਓਏ ਕਿੱਥੋਂ ਕਿੱਥੋਂ ਦੇਖਿਆ।
ਹੂੰ। ਜੀ।
ਆ ਪਿੱਛੇ ਜੇ ਮੈਂ ਲਾਸਟ ਇੱਕ ਫਿਲਮ ਵੇਖੀ ਸੀਗੀ ਕਈ ਸਾਲ ਪਹਿਲਾਂ ਚੰਡੀਗੜ੍ਹ, ਮਲੰਗ ਸ਼ਾਇਦ, ਜਿਹੜੀ ਮੈਂ ਲਾਸਟ ਫਿਲਮ ਦੇਖੀ ਆ ਮਲੰਗ, ਮੈਨੂੰ ਨਾਂ ਯਾਦ ਰਹਿ ਗਿਆ ਕਿਉਂਕਿ ਆਪਾਂ ਵੀ ਬਹੁਤ ਦੇਰ ਇਹੀ ਰਹੇ ਹਾਂ।
ਹੂੰ। ਜੀ। ਹੂੰ। <laughs>
ਤੇ ਉਹਦੇ 'ਚ ਵੀ ਅਨਿਲ ਕਪੂਰ ਉਹੋ ਜਿਹਾ ਦਾ ਉਹੋ ਜਿਹਾ। ਤੇ ਮੈਂ ਨਾ ਨਾਲੇ ਵੇਖੀ ਜਾਵਾਂ ਤੇ ਨਾਲੇ ਸੋਚੀ ਜਾਵਾਂ, ਮੈਂ ਕਿਹਾ ਯਾਰ ਤੂੰ ਵੇਖ ਲੈ ਕਿੱਦਾਂ ਦਾ ਹੋ ਗਿਆ ਯਾਰ ਮਿੰਟੂ, ਇਹ ਉੱਦਾਂ ਦਾ ਉੱਦਾਂ ਹੀ ਤੁਰਿਆ ਜਾਂਦਾ।
ਹੂੰ। ਜੀ, ਉਹ ਜਮਾਂ ਹੀ ਉਵੇਂ ਹੀ ਹੈ ਵਾਕਈ, ਉਦੋਂ ਵੀ ਫਿੱਟ ਲੱਗਦੇ ਹੁਣ ਤਾਂ ਸਗੋਂ।
ਵਾਕਿਆ ਬਹੁਤ ਫਿਟਨੈਸ ਤਗੜੀ ਹੈ ਤੇ ਉਹਦੀ ਲੜਕੀ ਵੀ ਬਹੁਤ ਫਿੱਟ ਹੈ, ਉਹ ਜਿਹੜੀ ਕੁੜੀ ਹੈ ਨਾ ਸੋਨਮ, ਬਹੁਤ ਫਿੱਟ ਹੈ ਤੇ ਬਹੁਤ ਕੁਦਰਤੀ ਮਤਲਬ ਕਿ ਸੁਨੱਖੀ ਆ ਉਹ।
ਹੂੰ। ਜੀ। ਹੂੰ। ਜੀ ਜੀ ਮਿੰਟੂ ਜੀ, ਕਿਆ ਬਾਤ ਹੈ, ਕਾਫੀ ਸਾਰੀਆਂ ਯਾਦਾਂ ਤੁਸੀਂ ਦਵਾਤੀਆਂ ਨੇ। ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ। ਖੈਰ ਇਹਨਾਂ ਦਾ ਬਈ ਧਿਆਨ ਵੀ ਬਹੁਤ ਹੁੰਦਾ, ਬਹੁਤ ਸਾਰੇ ਸੈਕਰੀਫਾਈਸ ਵੀ ਕਰਨੇ ਪੈਂਦੇ ਨੇ ਮਿੰਟੂ ਜੀ, ਬਹੁਤ ਸਾਰੇ ਤਿਆਗ ਕਰਕੇ ਹੀ ਆਪਣੇ ਆਪ ਨੂੰ ਮੇਨਟੇਨ ਵੀ ਰੱਖਿਆ ਜਾ ਸਕਦਾ। ਇਹ ਨਹੀਂ ਹੁੰਦਾ ਵੀ ਜੋ ਮਰਜ਼ੀ ਆਇਆ ਖਾ ਲਓ, ਜੋ ਮਰਜ਼ੀ ਆਇਆ ਸੌਂ ਲਓ, ਉੱਠ ਲਓ ਨਾ।
ਹਾਂ ਜੀ, ਨਹੀਂ ਨਹੀਂ, ਉਹੀ ਹੈ ਬਈ, ਪਤਾ ਕਿ ਡਿਸਪਲਿਨ ਤਾਂ ਹੈ ਇਹਦੇ 'ਚ।
ਡਿਸਿਪਲਿਨ ਬੜੀ ਬੜੀ ਬਹੁਤ ਵੱਡੀ ਚੀਜ਼ ਹੈ।
ਮੈਂ ਤੁਹਾਨੂੰ ਇੱਕ ਚੀਜ਼ ਆਪ ਦਾ ਤਜਰਬਾ ਦੱਸਾਂ, ਆਹ ਤੁਸੀਂ ਰੀਲਾਂ ਰੂਲਾਂ ਦੇਖ ਕੇ ਆ ਜਿਹੜਾ ਮੈਂ ਹੁਣ ਚਲੋ ਕਿਸੇ ਦੇ ਰੁਜ਼ਗਾਰ ਨੂੰ ਤੇ ਨਹੀਂ ਲੱਤ ਮਾਰਦਾ, ਇਹ ਜਿਹੜਾ ਚੱਲਦਾ ਇਹ ਸਭ ਕੁਝ ਠੀਕ ਹੈ, ਉਹ ਆਪਦੀ ਜਗ੍ਹਾ ਠੀਕ ਹੈ, ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ, ਪਰ ਹਰੇਕ ਬੰਦੇ ਦੀ ਫਿਟਨੈਸ ਦੇ ਜਿਹੜੇ ਹੁੰਦੇ ਆ ਨਾ ਮਾਮਲੇ, ਉਹ ਅਲੱਗ ਹੁੰਦੇ ਆ।
ਜੀ। ਹੂੰ। ਹੂੰ।
ਮੇਰੀ ਬਾਡੀ, ਮੇਰੇ ਪੇਟ ਦੀ ਕਹਾਣੀ, ਮੇਰੇ ਦਿਮਾਗ ਦੀ ਕਹਾਣੀ ਇੱਕ ਵੱਖਰੀ ਹੈ, ਤੁਹਾਡੀ ਵੱਖਰੀ ਹੈ, ਈਵਨ that ਮੇਰੀ ਵਾਈਫ ਦੀ ਵੱਖਰੀ ਹੋਊਗੀ।
ਜੀ।
ਮਤਲਬ ਕਿ ਆਪਦੇ ਹਿਸਾਬ ਨਾਲ ਆਪਦੀ ਬਾਡੀ ਦੇ ਮਕੈਨਿਕ ਆਪ ਬਣੋ ਤੇ ਫਿਟਨੈਸ ਉਦੋਂ ਤੱਕ ਤੁਹਾਡੀ ਸਹੀ ਨਹੀਂ ਹੋ ਸਕਦੀ ਜਦੋਂ ਤੱਕ ਇੱਥੇ ਕੰਮ ਖਰਾਬ ਹੈ।
ਹੂੰ। ਹੂੰ।
ਤੁਹਾਨੂੰ ਇੱਥੇ ਤੇ ਇੱਥੇ ਦੋ ਜਗ੍ਹਾ ਤੇ ਸਹੀ ਕਰ ਲੈਣਾ ਚਾਹੀਦਾ, ਤੁਸੀਂ ਤੁਹਾਡੇ ਵਰਗਾ ਫਿੱਟ ਬੰਦਾ ਨਹੀਂ ਮਿਲੇਗਾ।
ਜੀ।
ਤੁਸੀਂ ਦੇਖੋ ਮੈਂ ਕਿੰਨਾ ਸਟ੍ਰੈਸ ਆਪਦਾ ਚੱਲਦਾ, ਚਾਰ ਚੁਫੇਰੇ ਪਈ ਜਾਂਦਾ ਪਈ, ਹੈਂਡਲ ਕਰ ਲਈਦਾ।
ਹੂੰ ਹੂੰ
ਠੀਕ ਹੈ ਜੀ। ਮੈਂ ਵੀ ਤੁਹਾਡੇ ਵਾਂਗੂ ਦੁਖੀ ਹੁੰਨਾ, ਪਰ ਮੈਂ ਕਦੀ ਘੰਟਾ ਦੁੱਖ 'ਚ ਨਹੀਂ ਬਿਤਾਇਆ, ਘੰਟੇ ਤੋਂ ਪਹਿਲਾਂ ਨਿਕਲ ਜਾਈਦਾ।
ਹੂੰ
ਠੀਕ ਹੈ ਨਾ ਜੀ। ਤੋ ਕਹਿਣ ਦਾ ਮਤਲਬ ਕਿ ਤੁਹਾਡੀ ਡਾਈਟ ਤੁਸੀਂ ਕੀ ਲੈ ਰਹੇ ਹੋ, ਕਿਸ ਟਾਈਮ ਤੇ ਲੈ ਰਹੇ ਹੋ, ਤੁਹਾਡੀ ਗਟ ਹੈਲਥ ਕਿਸ ਤਰ੍ਹਾਂ ਦੀ ਆ, ਤੁਹਾਡਾ ਥਾਟ ਪ੍ਰੋਸੈਸ ਕਿਸ ਤਰ੍ਹਾਂ ਦਾ ਹੈ, ਇਹਦਾ ਜਿਹੜਾ ਸਾਰੀਆਂ ਚੀਜ਼ਾਂ ਦਾ ਸੁਮੇਲ ਬਣਦਾ ਉਹ ਫਿਟਨੈਸ ਹੈ ਬਸ।
ਹੂੰ, ਬਿਲਕੁਲ।
ਇਹ ਬੰਦੇ ਮਾਨਸਿਕ ਤੌਰ ਤੇ ਜੇ ਤੁਸੀਂ ਅਨਿਲ ਕਪੂਰ ਨੂੰ ਦੇਖਣਾ ਤੇ ਪਿੱਛੇ ਜੇ ਇੱਕ ਨਾ ਅਨਿਲ ਕਪੂਰ ਬੋਲ ਰਿਹਾ ਸੀ, ਨਹੀਂ ਸਤੀਸ਼ ਸ਼ਾਹ ਦਾ ਦੋਸਤ ਹੁੰਦਾ ਸੀ, ਮਰ ਗਿਆ, ਯਾਦ ਆ, ਮੋਟਾ ਬੜਾ ਜ਼ਿਗਰੀ ਯਾਰ ਸੀ, ਉਹ ਕੁਝ ਬੋਲ ਰਿਹਾ ਸੀ ਅਨਿਲ ਕਪੂਰ ਬਾਰੇ ਕਿ ਅਨਿਲ ਭਾਈ ਇਦਾਂ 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 ਇਦਾਂ, ਤਾਂ ਉਹ ਰੋ ਪਿਆ ਆ ਸਟੇਜ ਤੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ। ਹੂੰ ਹੂੰ
ਤੁਸੀਂ ਇਹ ਦੇਖੋ ਫਿਰ ਉਹ ਬੰਦਾ ਕਿੰਨਾ ਵਧੀਆ ਹੋਏਗਾ ਮਨ ਤੋਂ ਕਿ ਜਿਹਨੂੰ ਕੋਈ ਰਿਸ਼ਤੇ 'ਚ ਭਰਾ ਨਹੀਂ ਲੱਗਦਾ, ਇੱਕ ਯਾਰ ਪਬਲਿਕ ਦੇ ਸਾਹਮਣੇ, ਠੀਕ ਹੈ ਨਾ, ਮੰਚ ਤੇ ਕਹਿੰਦਾ ਵੀ ਇਹਦੇ ਵਰਗਾ ਇਨਸਾਨ ਹੀ ਹੈ ਨਹੀਂ ਯਾਰ, ਮੈਂ ਜੋ ਵੀ ਹਾਂ ਇਹਦੇ ਕਰਕੇ ਆ।
ਹੂੰ ਹੂੰ
ਤੁਸੀਂ ਇਹ ਦੇਖੋ ਕਿ ਉਹ ਬੰਦਾ ਇੱਥੋਂ ਕਿਹੋ ਜਿਹਾ ਹੋਏਗਾ।
ਹੂੰ, ਬਿਲਕੁਲ ਬਿਲਕੁਲ, ਕਿਆ ਬਾਤ ਹੈ। ਸੱਚੀ ਬਹੁਤ ਸਾਰੀਆਂ ਚੀਜ਼ਾਂ ਦੀ ਮਿਸ਼ਰਣ ਤੋਂ ਇੱਕ ਇਨਸਾਨ ਬਣਦਾ ਅਤੇ ਬਾਕੀ ਸਾਰੀਆਂ ਚੀਜ਼ਾਂ ਬਣਦੀਆਂ ਨੇ। ਖੈਰ ਮਿੰਟੂ ਜੀ, ਸਮਾਂ ਕਾਫੀ ਹੋ ਗਿਆ, ਆਪਾਂ ਦੋਸਤਾਂ ਤੋਂ ਇਜਾਜ਼ਤ ਲੈਂਦੇ ਹਾਂ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਖਬਰਾਂ ਦੇ ਨਾਲ ਨਾਲ ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ, ਇਹ ਜ਼ਿਆਦਾ ਰੌਚਕ ਹੁੰਦੀਆਂ ਨੇ ਅਤੇ ਹਾਂਜੀ
ਹਾਂ, ਸਤੀਸ਼ ਕੌਸ਼ਿਕ, ਸ਼ੁਕਰੀਆ ਜੀ ਕਰੈਕਸ਼ਨ ਵਾਸਤੇ। ਇਹ ਆਡੀਅੰਸ ਦੀ ਖਾਸੀਅਤ ਹੈ ਕਿ ਮੈਨੂੰ ਫੀਡਬੈਕ ਵੀ ਦਿੰਦੇ ਰਹਿੰਦੇ ਆ, ਸੁਝਾਅ ਵੀ ਦਿੰਦੇ ਰਹਿੰਦੇ ਆ, ਮੇਰੇ ਲੀਡਰਾਂ ਤੱਕ ਦੇ ਵੀ ਉਹ ਆ ਜਾਂਦੇ ਨੇ ਸੁਝਾਅ ਤੇ ਹੌਸਲਾ ਵੀ ਦਿੰਦੇ ਆ, ਔਰ ਸਭ ਤੋਂ ਵੱਡੀ ਗੱਲ ਕਿ ਕਰੈਕਸ਼ਨ ਦਿੰਦੇ ਆ।
ਜੀ, ਕਰੈਕਸ਼ਨ ਵੀ।
ਬਹੁਤ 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 ਧੰਨਵਾਦ।
ਜੀ ਜੀ, ਬਿਲਕੁਲ। ਉਹ ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰਦੇ ਹੋ, ਉਸ ਤੋਂ ਬਾਅਦ ਇੱਕ ਵੀਡੀਓ ਵੀ ਜਦੋਂ ਸਤੀਸ਼ ਹੋਰਾਂ ਦੀ ਡੈਥ ਹੋਈ ਹੈ, ਉਸ ਤੋਂ ਬਾਅਦ ਉਹਨਾਂ ਬਾਰੇ ਸਟੇਜ 'ਤੇ ਬੋਲਣਾ ਸੀ ਅਨਿਲ ਨੇ ਤੇ ਬੋਲ ਨਹੀਂ ਪਾਇਆ ਸੀ।
ਹਾਂ, ਅੱਛਾ ਜੀ, ਇਹ ਉਹੀ ਹੈ ਨਾ,
ਉਹ ਮਤਲਬ ਜਾਂਦਾ ਜਾਂਦਾ ਇੰਨਾ ਰੋ ਪਿਆ ਸੀਗਾ, ਫਿਰ ਵਾਪਸ ਆ ਕੇ ਬੈਠ ਗਿਆ। ਉਹ ਬੜੀ ਇਮੋਸ਼ਨਲ ਵੀਡੀਓ ਸੀ।
ਉਹੀ ਹੈ ਨਾ, ਜਿਹੜੇ ਇਨਸਾਨ ਇਦਾਂ ਦੇ, ਬਸ ਉਹ ਫਿਟਨੈਸ ਤੁਸੀਂ ਦੇਖ ਲਓ। ਤੁਸੀਂ ਸੁਨੀਲ ਸ਼ੈਟੀ ਨੂੰ ਦੇਖੋਗੇ ਜਦੋਂ ਬੋਲ ਰਿਹਾ ਹੋਵੇਗਾ ਤਾਂ ਉਹਦੀ
ਹੂੰ,
ਸਹਿਜਤਾ ਜਿਹੜੀ ਹੈ ਨਾ ਮਨ ਦੀ, ਉਹਦੇ ਬੋਲਾਂ ਚੋਂ ਝਲਕਦੀ ਹੈ।
ਝਲਕਦੀ ਆ ਜੀ।
ਉਹਦੀ ਸਹਿਜਤਾ, ਉਹਦਾ ਠਰਮਾ ਦੱਸਦਾ ਕਿ ਅੰਦਰੋਂ ਕਿੰਨਾ ਠੰਡਾ ਯਾਰ, ਜਿਹਦੇ ਅੰਦਰ ਮਤਲਬ ਕਿ ਅੱਗ ਲੱਗੀ ਆ, ਮੈਂ ਖਾ ਜਾਵਾਂ ਉਹਨੂੰ ਵੀ, ਭਰਾ ਨੂੰ ਵੀ ਖਾ ਜਾਵਾਂ, ਇਹਨੂੰ ਵੀ ਖਾ ਜਾਵਾਂ, ਹੈਂ, ਤੇ ਮਤਲਬ ਕਿ ਇਹਦਾ ਅੱਗ ਬਲ ਰਹੀ ਆ,
ਹੂੰ ਹੂੰ ਜੀ। ਉਹ ਆਪਣੇ ਆਪ ਨੂੰ ਵੀ ਸੇਕ ਮਾਰਦੀ ਹੈ ਬਸ।
ਸੇਕ ਮਾਰਦੀ, ਉਹ ਤੁਹਾਨੂੰ ਸਾੜੇਗੀ ਸਾੜੇਗੀ, ਜਿੰਨੇ ਮਰਜ਼ੀ ਸਟੀਰੋਇਡ ਲੈ ਲਓ, ਆਹ ਕਰ ਲਓ, ਆਹ ਕਰ ਲਓ, ਅਖੀਰ ਉਹ ਚੀਜ਼ ਆਉਣੀ ਆਉਣੀ ਹੈ ਜੀ।
ਹੂੰ ਜੀ।